ਵਿਆਹ ਬੰਧਨ 'ਚ ਬੱਝਣ ਜਾ ਰਹੇ ਨੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ, ਸੋਲਾਂ ਜੂਨ ਤਰੀਕ ਹੋਈ ਤੈਅ। ਪੈਰਿਸ ਓਲੰਪਿਕ 'ਚੋਂ ਹੁਣ ਛੇ ਭਾਰਤੀ ਮੁੱਕੇਬਾਜ਼ ਨਜ਼ਰ ਆਉਣਗੇ, ਜੈਸਮਿਨ ਲੰਬੋਰੀਆ ਨੇ ਵੀ ਆਪਣੀ ਜਗ੍ਹਾ ਕੀਤੀ ਪੱਕੀ। ਐਗਜ਼ਿਟ ਪੋਲ ਨੂੰ ਲੈ ਕੇ ਗੁਰਜੀਤ ਸਿੰਘ ਔਜਲਾ ਦਾ ਤਿੱਖਾ ਪ੍ਰਤੀਕਰਮ, ਕਿਹਾ ਐਗਜ਼ਿਟ ਪੋਲ ਨੂੰ ਕਰਨ ਵਾਲਿਆਂ ਨੇ ਭਾਜਪਾ ਤੋਂ ਬਹੁਤ ਫਾਇਦੇ ਲਏ। ਅਰਵਿੰਦ ਕੇਜਰੀਵਾਲ ਬੋਲੇ, ਮੇਰੇ ਤੋਂ ਲਿਖਵਾ ਲਓ, ਸਾਰੇ ਐਗਜ਼ਿਟ ਪੋਲ ਫਰਜ਼ੀ ਨੇ। ਭਾਜਪਾ ਆਗੂ ਹਰਜੀਤ ਗਰੇਵਾਲ ਨੇ ਵਿਰੋਧੀਆਂ ਉੱਤੇ ਸਾਧਿਆ ਨਿਸ਼ਾਨਾ, ਕਿਹਾ ਚੰਡੀਗੜ੍ਹ 'ਚ ਇਹਨਾਂ ਗਠਬੰਧਨ ਕੀਤਾ ਅਤੇ ਮੋਹਾਲੀ ਜਾ ਕੇ ਇੱਕ ਦੂਜੇ ਨੂੰ ਕੱਢਦੇ ਗਾਲ੍ਹਾਂ। ਭਿਆਨਕ ਗਰਮੀ ਵਿੱਚ ਕਿਸਾਨ ਨੇ ਪੇਸ਼ ਕੀਤੀ ਇਨਸਾਨੀਅਤ ਦੀ ਮਿਸਾਲ, ਛਿਆਲੀ ਡਿਗਰੀ ਤਾਪਮਾਨ 'ਚ ਖੇਤ ਵਿੱਚ ਪਏ ਪੰਛੀ ਦੇ ਅੰਡਿਆਂ ਲਈ ਬੋਰੀ ਨਾਲ ਕੀਤੀ ਛਾਂ। ਅਮਰੀਕਾ 'ਚ ਵਿਰਾਟ ਕੋਹਲੀ ਨੂੰ I C C One Day Players of the Year ਦੋ ਹਜ਼ਾਰ ਤੇਈ ਦੇ ਪੁਰਸਕਾਰ ਨਾਲ ਕੀਤਾ ਗਿਆ ਸਨਮਾਨਿਤ। ਈਵੀਐਮ ਦੀ ਰਾਖੀ ਲਈ ਲੱਗਿਆ ਪੁਲਿਸ ਸਣੇ ਫੋਰਸਾਂ ਦਾ ਵੱਡਾ ਕਾਫਿਲਾ, ਹਰ ਕਿਸੇ ਉੱਤੇ ਨਜ਼ਰ ਰੱਖ ਰਹੀ ਪੁਲਿਸ। ਜਰਮਨੀ 'ਚ ਹੜ੍ਹ ਨੇ ਮਚਾਈ ਤਬਾਹੀ, ਛੇ ਸੌ ਲੋਕਾਂ ਨੂੰ ਸੁਰੱਖਿਅਤ ਕੱਢਿਆ ਗਿਆ ਬਾਹਰ। ਅਰੁਣਾਚਲ ਪ੍ਰਦੇਸ਼ ਵਿਧਾਨ ਸਭਾ ਚੋਣਾਂ, ਭਾਜਪਾ ਨੇ ਲਗਾਤਾਰ ਤੀਜੀ ਵਾਰ ਸੱਤਾ 'ਚ ਕੀਤੀ ਵਾਪਸੀ।